ਪਰਮ ਸ਼ਾਂਤੀ। ਬਾਬਾ ਕਹਿੰਦੇ ਹਨ, ਬੱਚੇ, ਹੁਣ ਤੁਹਾਡੇ ਅੰਦਰ ਸਿਰਫ ਇੱਕ ਹੀ ਸੰਕਲਪ ਹੋਣਾ ਚਾਹੀਦਾ ਹੈ ਕਿ ਮੈਂ ਬਾਪ ਸਮਾਨ ਬਣ ਕੇ ਵਿਸ਼ਵ ਪਰਿਵਰਤਨ ਦਾ ਕਾਰਜ ਕਰਨਾ ਹੈ ਅਤੇ ਬਾਪ ਨੂੰ ਸਾਰੇ ਸੰਸਾਰ ਅੱਗੇ ਪ੍ਰਤੱਖ ਕਰਨਾ ਹੈ। ਦੇਖੋ, ਇਹ ਜੋ ਸਮਾਂ ਚੱਲ ਰਿਹਾ ਹੈ, ਇਹ ਸਿਰਫ ਕਮਾਈ ਦਾ ਹੈ। ਇਸ ਲਈ ਆਪਣੇ ਹਰ ਇੱਕ ਸੰਕਲਪ ਉੱਤੇ ਧਿਆਨ ਦਿਓ। ਸੰਕਲਪਾਂ ਦੀ ਗਤੀ ਹੌਲੀ ਕਰਦੇ ਜਾਓ, ਕਿਉਂਕਿ ਸਮਾਂ ਬਹੁਤ ਥੋੜ੍ਹਾ ਬਚਿਆ ਹੈ। ਇਹ ਨਾ ਸੋਚੋ ਕਿ ਅਜੇ ਕੁਝ ਵਿਸ਼ੇਸ਼ ਦਿਖ ਤੇ ਨਹੀਂ ਰਹਾ। ਪਰਿਵਰਤਨ ਇੱਕ ਝਟਕੇ ਨਾਲ ਹੋਵੇਗਾ, ਪਰ ਪਰਿਵਰਤਨ ਲਈ ਸਾਲਾਂ ਸਾਲ ਨਹੀਂ ਲੱਗਣਗੇ। ਦੇਖੋ, ਬਾਬਾ ਪਿਆਰ ਦਾ ਸਾਗਰ, ਰਹਿਮ ਦਾ ਸਾਗਰ ਅਤੇ ਸਾਰੀਆਂ ਆਤਮਾਵਾਂ ਦਾ ਪਿਤਾ ਵੀ ਹੈ। ਇਸ ਲਈ ਉਹ ਬੱਚਿਆਂ ਨੂੰ ਲੰਮੇ ਸਮੇਂ ਤੱਕ ਦੁਖੀ ਨਹੀਂ ਦੇਖ ਸਕਦਾ। ਇਸ ਕਰਕੇ ਇਹ ਕਾਰਜ ਅਚਾਨਕ ਤੇ ਅਚਰਜਨਕ ਹੀ ਹੋਣਾ ਹੈ, ਪਰ ਆਤਮਾ ਨੂੰ ਇਹ ਸਮਾਂ ਬਹੁਤ ਲੰਮਾ ਮਹਿਸੂਸ ਹੋਵੇਗਾ, ਕਿਉਂਕਿ ਦੁੱਖ ਦਾ ਸਮਾਂ ਬਹੁਤ ਲੰਮਾ ਲੱਗਦਾ ਹੈ। ਸਮਾਂ ਰੁਕਿਆ ਹੋਇਆ ਹੈ ਸਿਰਫ ਇੱਕ ਸੌ ਅੱਠ ਰਤਨਾਂ ਦੀ ਮਾਲਾ ਦੇ ਲਈ। ਜਿਵੇਂ ਹੀ ਇੱਕ ਸੌ ਅੱਠ ਰਤਨ ਆਪਣੀ ਸੀਟ ਤੇ ਸੈੱਟ ਹੋ ਜਾਣਗੇ, ਤੁਰੰਤ ਕਾਰਜ ਸ਼ੁਰੂ ਹੋ ਜਾਵੇਗਾ। ਅਤੇ ਜੋ ਬੱਚੇ ਸਮੇਂ ਨੂੰ ਦੇਖ ਕੇ ਪੁਰਸ਼ਾਰਥ ਕਰ ਰਹੇ ਹਨ, ਉਹਨਾਂ ਦਾ ਨੰਬਰ ਓਨਾ ਹੀ ਪਿੱਛੇ ਹੁੰਦਾ ਜਾ ਰਿਹਾ ਹੈ। ਇਸ ਲਈ ਬਾਪ ਦੀ ਚੇਤਾਵਨੀ ਸਮਝੋ ਜਾਂ ਸਮਝਾਣੀ, ਪਰ ਹੁਣੇ ਹੀ ਕਰ ਲਓ, ਅਰਥਾਤ ਆਪਣੇ ਮਨ ਬੁੱਧੀ ਨੂੰ ਇਸ ਦੁਨੀਆ ਤੋਂ ਬਾਹਰ ਕੱਢ ਲਓ, ਨਹੀਂ ਤਾਂ ਤੁਸੀਂ ਬੱਚੇ ਸਮਝਦਾਰ ਹੋ, ਅੰਤਮ ਘੜੀ ਕਿਹੋ ਜਿਹੀ ਹੋਵੇਗੀ। ਜਿਵੇਂ ਕਹਿੰਦੇ ਹਨ, ਛੱਡੋ ਤਾਂ ਛੂਟੇ, ਅਰਥਾਤ ਆਪਣੇ ਮਨ ਬੁੱਧੀ ਨੂੰ ਇਸ ਪੁਰਾਣੀ ਦੁਨੀਆ ਤੋਂ ਕੱਢ ਲਓ, ਤਾਂ ਅੱਗੇ ਦਾ ਕਾਰਜ ਤੁਹਾਡੇ ਅਤੇ ਤੁਹਾਨੂੰ ਤੁਹਾਡੇ ਸੰਬੰਧ ਸੰਪਰਕ ਵਾਲੀਆਂ ਆਤਮਾਵਾਂ ਸੰਪੂਰਨ ਬਣ ਕੇ ਪਰਮਧਾਮ ਜਾਣ ਦਾ ਕੰਮ ਬਾਪ ਆਪ ਹੀ ਕਰ ਦੇਵੇਗਾ। ਪਰ ਇਹ ਥੋੜ੍ਹਾ ਜਿਹਾ ਤੁਹਾਨੂੰ ਹੀ ਕਰਨਾ ਪਵੇਗਾ, ਇਹ ਬਾਪ ਨਹੀਂ ਕਰੇਗਾ। ਇਸ ਲਈ ਬਾਬਾ ਨੇ ਤੁਹਾਨੂੰ ਕਈ ਯੁਕਤੀਆਂ ਦੱਸੀਆਂ ਹਨ, ਸਿਰਫ ਉਹਨਾਂ ਤੇ ਅਮਲ ਕਰੋ। ਕਹਿਣ ਨਾਲ ਨਹੀਂ, ਸੋਚਣ ਨਾਲ ਨਹੀਂ ਹੋਵੇਗਾ, ਕਰਨ ਨਾਲ ਹੋਵੇਗਾ। ਇਸ ਲਈ ਬਾਪ ਦੀ ਹਰ ਦਿਸ਼ਾ ਤੇ ਧਿਆਨ ਦਿਓ ਅਤੇ ਉਸ ਨੂੰ ਪ੍ਰੈਕਟੀਕਲ ਵਿੱਚ ਅਨੁਭਵ ਕਰੋ ਅਤੇ ਚੈੱਕ ਕਰੋ ਕਿ ਮੈਂ ਕਿੰਨੇ ਪਰਸੈਂਟੇਜ ਵਿਨ ਹੋਇਆ ਹਾਂ, ਜੇਤੂ ਬਣਿਆ ਹਾਂ। ਚੈੱਕ ਦੇ ਨਾਲ ਚੇਂਜ ਕਰੋ, ਚੈੱਕ ਐਂਡ ਚੇਂਜ। ਸੋਚੋ ਤਾਂ ਸਹੀ, ਬਾਪ ਤੁਹਾਡੇ ਨਾਲ ਪ੍ਰੈਕਟੀਕਲ ਵਿੱਚ ਹੈ, ਤਾਂ ਤੁਸੀਂ ਨਹੀਂ ਕਰੋਗੇ ਤੇ ਕੌਣ ਕਰੇਗਾ? ਬਾਪ ਦੀ ਪਾਲਣਾ ਦਾ ਰਿਟਰਨ ਦਿਓ। ਅੱਛਾ, ਪਰਮ ਸ਼ਾਂਤੀ, ਪਰਮ ਸ਼ਾਂਤੀ, ਪਰਮ ਸ਼ਾਂਤੀ।